ਮਾਨਯੋਗ ਐਸਐਸਪੀ ਦੀ ਦਿਸ਼ਾ ਨਿਰਦੇਸ਼ ਤੇ ਤੇ ਮਾਨਯੋਗ ਸਾਡੇ ਐਸਪੀਡੀ ਸਾਹਿਬ ਦੀ ਦਿਸ਼ਾ ਨਿਰਦੇਸ਼ ਤੇ ਜਿਹੜੇ ਆਪਣਾ ਇੱਥੇ ਵਾਰਦਾਤ ਦੋ ਘੁਮਾਣ 'ਚ ਹੋਈਆਂ, ਇੱਕ ਗੋਲ ਹੱਟੀ ਤੇ ਇੱਕ ਆਪਣਾ ਉੱਥੇ ਪ੍ਰੋਪਰਟੀ ਡੀਲਰ ਦੇ। ਜਿਹੜੀ ਗੋਲ ਹੱਟੀ ਦੀ ਵਾਰਦਾਤ ਸੀ, ਉਹ ਇੱਕੀ ਪੰਜ ਨੂੰ ਹੋਈ ਸੀ ਤੇ ਜਿਹੜੀ ਦੂਸਰੀ ਵਾਰਦਾਤ ਹੋਈ ਸੀ, ਉਹ ਇੱਕ ਪੰਜ ਨੂੰ ਹੋਈ ਸੀ। ਇਹਦੇ ਵਿੱਚ ਜਿਹੜੇ ਆਪਣਾ ਤਿੰਨ ਜਣੇ ਸੀ, ਜਿਹੜੀ ਗੋਲ ਹੱਟੀ ਤੇ ਅਮਨਦੀਪ ਤੇ ਆਕਾਸ਼ ਤੇ ਬਿੱਲਾ ਮਹਿਣੀਆਂ, ਇਹ ਜਿਹੜੇ ਤਿੰਨੇ ਜਣੇ ਜਿਹੜੇ ਗ੍ਰਿਫਤਾਰ ਕਰ ਲਏ ਆ। ਉਸ ਤੋਂ ਬਾਅਦ ਜਿਹੜੇ ਦੂਸਰੀ ਵਾਰਦਾਤ ਸੀ ਇਹਨਾਂ ਨੇ ਕੀਤੀ ਪ੍ਰੋਪਰਟੀ ਡੀਲਰ ਦੇ, ਉਹਦੇ ਵਿੱਚ ਇਹ ਆਪਣਾ ਆਕਾਸ਼ ਮਹਿਤੇ ਵਾਲਾ ਤੇ ਜਰਮਨ ਜੀ, ਉਹਨਾਂ ਦੋਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ। ਜਿਹੜੇ ਆਪਣਾ ਦੂਸਰਾ ਇਹਨਾਂ ਨੂੰ ਜਿਹੜਾ ਆਕਾਸ਼ ਉੱਥੇ ਬਲੌਂਗੀ ਤੋਂ ਅਰੈਸਟ ਕੀਤਾ ਹੈ ਤੇ ਆਕਾਸ਼ ਨੂੰ ਜਿਹੜਾ ਫਾਈਨਾਂਸ ਕਰਦਾ ਸੀ, ਉਹ ਆਪਣਾ ਰੋਬਨ ਹੀ ਜਿਹੜਾ ਕਰਦਾ ਸੀ, ਤੇ ਜਿਹੜਾ ਇਹਨਾਂ ਦੇ ਮਗਰ ਆਪਣਾ ਡੋਨੀ ਬੱਲ ਜਿਹੜਾ ਇਹਨਾਂ ਨੂੰ ਹੈਂਡਲ ਕਰਦਾ ਹੈ, ਇਹ ਖੱਬੇ ਰਾਜਪੂਤਾਂ ਤੋਂ ਅਮਨ। ਟੋਟਲ ਅਸੀਂ ਜਿਹੜੇ ਪੰਜ ਜਣੇ ਆਪਣਾ ਅਰੈਸਟ ਕਰ ਲਿਆ।
ਇਹਨਾਂ ਦੇ ਪਹਿਲਾਂ ਵੀ ਕੋਈ ਇਸ ਤਰੀਕੇ ਦੇ ਕੇਸ ਦਰਜ ਨੇ?
ਇਹਨਾਂ ਦੇ ਆਪਣਾ ਜਿਹੜੇ ਆ ਸਾਡੇ ਇਹਨਾਂ ਨੇ ਦੋ ਵਾਰਦਾਤਾਂ ਇਹਨਾਂ ਜਿਹੜੀਆਂ ਸਾਡੀਆਂ ਕੀਤੀਆਂ, ਉਹਦੇ 'ਚ ਇਹਨਾਂ ਨੂੰ ਅਰੈਸਟ ਕੀਤਾ ਹੈ ਤੇ ਬਾਕੀ ਇਹਨਾਂ ਦਾ ਵੈਰੀਫਾਈ ਕਰਦੇ ਵੀ ਹੋਰ ਇਹਨਾਂ ਨੇ ਜਿਹੜੇ ਦੋ ਥਾਂ ਤੇ ਹੋਰ ਫਾਇਰਿੰਗ ਕੀਤੀ ਹੈ। ਇੱਕ ਤਾਂ ਆਪਾਂ ਇਹਨਾਂ ਨੇ ਮਹਿਤੇ ਥਾਣੇ ਦੇ ਵਿੱਚ ਕੀਤੀ ਹੈ ਤੇ ਇੱਕ ਇਹਨਾਂ ਨੇ ਉੱਥੇ ਖਿਲਚੀਆਂ ਰੈਕੀ ਕੀਤੀ।
ਮਕਸਦ ਕੀ ਸੀ ਇਹਨਾਂ ਦਾ ਜੀ ਇਸ ਤਰੀਕੇ ਦੇ ਗੋਲੀਆਂ ਚਲਾਉਣੀਆਂ ਜਾਂ ਹਮਲਾ ਕਰਨਾ?
ਮਕਸਦ ਇਹਨਾਂ ਦਾ ਇਹੀ ਹੈ ਵੀ ਆਪਣਾ ਉਹਨਾਂ ਤੋਂ ਫਿਰੌਤੀ ਦੀ ਮੰਗ ਕੀਤੀ। ਉਹ ਅਜੇ ਅਸੀਂ ਕਰ ਰਹੇ ਹਾਂ ਆਪਣਾ ਜਿਹੜਾ ਅਗਾਂਹ ਤਫਤੀਸ਼।
ਸਰ, ਕਿਸੇ ਗੈਂਗ ਨਾਲ ਕੰਮ ਕਰਦੇ ਕਿ ਇਕੱਲੇ ਕੰਮ?
ਇਹ ਆਪਣਾ ਜਿਹੜਾ ਅਮਨ ਔਰ ਆਪਣਾ ਖੱਬੇ ਰਾਜਪੂਤਾਂ ਤੇ ਡੋਨੀ।
ਇਹਨਾਂ ਨੂੰ ਕੀ ਲਾਲਚ ਦਿੱਤਾ ਜਾਂਦਾ ਸੀ ਸਰ ਫਿਰ ਇਸ ਤਰੀਕੇ ਦਾ ਕੰਮ ਕਰਨ ਦਾ?
ਇਹਨਾਂ ਨੂੰ ਜਿਵੇਂ ਇਹ ਕਹਿ ਦਿੰਦੇ ਆ ਵੀ ਤੁਹਾਨੂੰ ਜਿਵੇਂ ਬਾਹਰ ਲੈ ਜਾਵਾਂਗੇ, ਚਾਹੇ ਇਹਨਾਂ ਨੂੰ ਕੋਈ ਨਾ ਕੁਛ ਪੈਸੇ ਪਾਉਂਦੇ ਆ, ਖਰਚਾ ਵਰਚਾ। ਘੁਮਾਣ ਥਾਣੇ ਜਿੱਥੇ ਦੋਨੇ ਐਫ ਆਰ ਦਰਜ ਹੋਈ ਹੈ।
ਲੱਗਦਾ ਇਸ ਕੇਸ ਵਿੱਚ ਅੱਗੇ ਚੱਲ ਕੇ ਵੀ ਕੋਈ ਹੋਰ ਵੱਡੀ ਕਾਮਯਾਬੀ ਮਿਲ ਸਕਦੀ ਹੈ?
ਹਾਂਜੀ, ਉਹ ਆਪਣਾ ਹੀ ਕਰ ਰਹੇ ਆ ਤਫਤੀਸ਼ ਗਾਂਹ ਇਹਨਾਂ ਤੋਂ।